ਮੇਰੇ ਰਿਸ਼ਤੇਦਾਰਾਂ ਤੋਂ ਇਹ ਝਿੜਕਾਂ ਪੈਂਦੀਆਂ ਹੁੰਦੀਆਂ ਵੀ ਤੂੰ ਇਹ ਕੰਮ ਕਿੰਨੀ ਕੁ ਦੇਰ ਤੱਕ ਕਰੇਂਗੀ, ਜਿੱਦਣ ਗੋਡੇ ਖੜ ਗਏ, ਜਿੱਦਣ ਥੱਕ ਗਈ, ਜਿੱਦਣ ਸਾਹ ਸੱਤ ਖਤਮ ਹੋ ਗਏ ਤੇ ਕੀ ਕਰੇਂਗੀ ਉਦੋਂ? ਮੈਂ ਕਿਹਾ ਕੋਈ ਸਾਹ ਸੱਤ ਖਤਮ ਨਹੀਂ ਹੁੰਦੇ, ਕਲਾਕਾਰ ਕਦੇ ਵੀ ਬੁੱਢਾ ਨਹੀਂ ਹੋ ਸਕਦਾ।
ਕਿਹੜਾ ਕਿਰਦਾਰ ਤੁਹਾਡੇ ਜ਼- ਅਸਲ ਜ਼ਿੰਦਗੀ ਦੇ ਜ਼ਿਆਦਾ ਨੇੜੇ ਹੈ? ਕਿਹਨੂੰ ਵੇਖ ਕੇ ਲੱਗ ਰਿਹਾ ਸੀ ਇਹ ਮੈਂ ਆ?
ਸੱਚ ਪੁੱਛੇ ਤਾਂ ਮੈਨੂੰ ਕਦੀ ਕੁੱਟ ਪਈ ਨਹੀਂ ਹੈ।
ਕਦੀ ਵੀ ਨਹੀਂ? ਪੈਂਪਰਡ ਚਾਈਲਡ ਸੀਗੇ?
ਬਿਲਕੁਲ ਬਿਲਕੁਲ, ਮੇਰੇ ਪਾਪਾ ਨੇ ਤਾਂ ਕਦੀ ਵੀ ਨਹੀਂ ਡਾਂਟਿਆ ਤੱਕ ਵੀ ਨਹੀਂ ਅੱਜ ਤੱਕ। ਹਾਂ, ਮੰਮੀ ਦੀ ਡਾਂਟ ਜ਼ਰੂਰ ਪੈਂਦੀ ਹੁੰਦੀ ਸੀਗੀ।
Shinda Shinda No Papa ਤੁਸੀਂ ਦੇਖ ਕੇ ਆਏ ਹੋ?
ਖਾਸ ਕਰਕੇ ਬੱਚਿਆਂ ਦਾ ਕੰਮ ਬਹੁਤ ਸੋਹਣਾ ਲੱਗਿਆ ਤੇ ਥਪੇੜੇ ਬਹੁਤ ਖਾਦੇ ਨੇ ਕਈਆਂ ਨੇ ਤਾਂ, ਪਰ ਇਹ ਵੀ ਸੱਚਾਈ ਹੈ ਕਿ ਪੰਜਾਬ ਦੇ ਵਿੱਚ ਹੈਗੀ ਵੀ ਹੈ ਪ੍ਰੋਬਲਮ।
ਹੈਗੀ ਹੈ, ਰਾਈਟ ਰਾਈਟ। ਤੁਹਾਡੀ ਜ਼ਿੰਦਗੀ ਦੇ ਮਾਇਨੇ ਵਾਕਈ ਬਦਲਦੇ ਦੇਖੇ, ਕਿਉਂਕਿ ਅੱਜਕੱਲ ਈਗੋ ਸਿਸਟਮ ਇੰਨੀ ਜ਼ਿਆਦਾ ਛੋਟਿਆਂ ਚ, ਵੱਡਿਆਂ ਚ, ਬਰਾਬਰ ਵਾਲਿਆਂ ਚ ਵੀ ਇਹ ਬੋਲੂਗਾ ਤੇ ਟੂ ਕਹਿ ਦਾਂਗੇ।
ਮੇਰਾ ਵੱਖਰਾ ਸੁਭਾਅ ਹੈ ਇਸ ਬਾਰੇ ਦੇ ਵਿੱਚ। ਮੈਨੂੰ ਲੱਗਦਾ ਹੁੰਦਾ ਕਿ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਮੈਂ ਸੌਰੀ ਫੀਲ ਕਰਦੀ ਹਾਂ। ਬੱਚਿਆਂ ਨੂੰ ਅਸੀਂ ਸਿਖਾਵਾਂਗੇ ਤਾਂ ਹੀ ਹੁੰਦਾ ਨਾ, ਬੱਚੇ ਤਾਂ ਬੱਚੇ ਹੁੰਦੇ ਨੇ, ਉਹਦਾ ਇੱਕ ਖਾਲੀ ਸਲੇਟ ਹੁੰਦੀ ਹੈ, ਜੋ ਉੱਕਰਦੇ ਜਾਓਗੇ ਉਸ ਤਰੀਕੇ ਨਾਲ ਬਣਦੇ ਜਾਣਗੇ।
ਕਲਾਕਾਰ ਦੇ ਲਈ ਇਸ ਮੁਕਾਮ ਤੱਕ ਪਹੁੰਚਣਾ ਔਰ ਪਿੱਛੇ ਪਰਿਵਾਰ ਦਾ ਨੈਲਾ।
ਔਰ ਮੈਂ ਤਾਂ ਇਸ ਗੱਲੋਂ ਬਹੁਤ ਲੱਕੀ ਹਾਂ ਕਿ ਮੇਰੇ ਪੇਰੈਂਟਸ ਨੇ ਵੀ ਮੇਰਾ ਸਾਥ ਦਿੱਤਾ, ਮੇਰੇ ਇਨ-ਲਾਜ਼ ਨੇ ਵੀ ਮੇਰਾ ਸਾਥ ਦਿੱਤਾ, ਹਸਬੈਂਡ ਨੂੰ ਤਾਂ ਦੇਣਾ ਹੀ ਪੈਣਾ।
ਸੋ ਸਿਨੇਮਾ ਦੇ ਇਸ ਬਦਲਦੇ ਹੋਏ ਦੌਰ ਨੂੰ ਖੁਦ ਦੇ ਨਾਲ ਕਿਸ ਤਰ੍ਹਾਂ ਜੋੜ ਕੇ ਵੇਖਦੇ ਹੋ, ਜਦੋਂ ਸ਼ੁਰੂਆਤ ਕੀਤੀ ਸੀ, ਜਦੋਂ ਹੁਣ ਕੰਮ ਕਰ ਰਹੇ ਹੋ ਅੱਗੇ?
ਬਹੁਤ ਚੰਗਾ ਲੱਗਦਾ ਹੈ। ਜਦੋਂ ਪਹਿਲੀ ਪਹਿਲੀ ਫਿਲਮ ਕੀਤੀ ਸੀ ਤੇ ਉਦੋਂ ਬਹੁਤ ਡਰਾਇਆ ਗਿਆ ਸੀਗਾ, ਤੂੰ ਕਰ ਲੇਂਗੀ, ਤੂੰ ਕਰ ਲੇਂਗੀ। ਮੇਰੀ ਇਹ ਭਾਲ ਹੁੰਦੀ ਹੈ ਕਿ ਮੈਂ ਜੇ ਮਦਰ ਦਾ, ਆਬਵੀਅਸਲੀ ਮਦਰ ਦੇ ਕੈਰੈਕਟਰ ਕਰਨੇ ਆ, ਤਾਂ ਉਸ ਕੈਰੈਕਟਰ ਦੇ ਵਿੱਚ ਕੁਝ ਕਰਨ ਲਈ ਹੋਵੇ।
Nirmal Rishi ਮੈਮ ਸਾਡੀ ਉਹ ਮਿਸਾਲ ਬਣ ਗਏ ਨੇ ਜੋ ਮੈਨੂੰ ਲੱਗਦਾ ਹਰ ਕੋਈ ਚਾਹੇਗਾ ਬਣਨਾ।
ਤੇ ਜਦੋਂ ਮੈਂ ਇਹਨਾਂ ਨੂੰ ਦੇਖਦੀ ਹਾਂ ਸਾਨੂੰ ਹੋਰ ਐਨਰਜੀ ਮਿਲਦੀ ਹੈ ਨਾ। ਸਾਡੇ ਮਤਲਬ ਸਾਨੂੰ ਲੱਗਦਾ ਕਿ ਅਸੀਂ ਐ ਨਹੀਂ ਹੈ ਕਿ ਅਸੀਂ ਥੱਕ ਕੇ ਬੈਠ ਜਾਵਾਂਗੇ, ਨੋ, ਅਸੀਂ ਨਹੀਂ ਥੱਕ ਸਕਦੇ।
Shinda Shinda No Papa finally cinemas ਦੇ ਵਿੱਚ ਆ ਚੁੱਕੀ ਹੈ, ਬਟ ਅਸੀਂ ਇਸ ਫਿਲਮ ਦੇ ਨਾਲ ਨਾਲ ਉਹਨਾਂ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ ਸਿਨੇਮਾ ਨੂੰ ਇੱਕ ਖੂਬਸੂਰਤੀ ਦਿੱਤੀ ਹੈ, ਖੂਬਸੂਰਤੀ। ਅਨੀਤਾ ਮੈਮ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਮੈਂ ਬਿਲਕੁਲ ਠੀਕ ਹਾਂ। ਇੱਕ ਤਾਂ ਮੈਨੂੰ ਨਾ ਤੁਹਾਨੂੰ ਦੇਖ ਕੇ, ਆਈ ਮੀਨ ਪੰਗੂ ਮੈਮ ਹੋ ਗਏ, ਤੁਹਾਨੂੰ ਸਾਰਿਆਂ ਨੂੰ ਦੇਖ ਕੇ ਮੈਨੂੰ ਚੰਗਾ ਬੜਾ ਲੱਗਦਾ ਕਿ ਫਿਲਮਾਂ ਦੇ ਵਿੱਚ ਤੁਸੀਂ ਕਿਰਦਾਰ ਦੇ ਹਿਸਾਬ ਨਾਲ ਢੁਕੇ ਹੁੰਦੇ ਹੋ, ਪਰ ਸਕਰੀਨਿੰਗਸ ਤੇ ਪ੍ਰੀਮੀਅਰਸ ਤੇ ਤੁਸੀਂ ਇੰਨੇ ਸੋਹਣੇ ਲਿਬਾਸ ਨਾਲ ਸੋਹਣੇ ਸੱਜ ਧੱਜ ਕੇ ਆਉਂਦੇ ਹੋ, ਵਧੀਆ ਲੱਗਦੇ ਹੋ।
Thank you so much, thank you.
Shinda Shinda No Papa ਤੁਸੀਂ ਦੇਖ ਕੇ ਆਏ ਹੋ, ਕਿਸ ਇਮੋਸ਼ਨ ਨਾਲ ਬਾਹਰ ਆਏ ਹੋ?
ਮੈਨੂੰ ਚੰਗੀ ਲੱਗੀ ਇਹ ਫਿਲਮ, ਖਾਸ ਕਰਕੇ ਬੱਚਿਆਂ ਦਾ ਕੰਮ ਬਹੁਤ ਸੋਹਣਾ ਲੱਗਿਆ। ਜਿਹਨੇ ਜੈਲੀ ਦਾ ਕਿਰਦਾਰ ਕੀਤਾ ਉਹ ਤਾਂ ਇਕੱਠੇ ਅਸੀਂ ਪਹਿਲਾਂ ਕੰਮ ਕੀਤਾ ਗੁਰੀ ਨਾਲ ਤਾਂ, ਲੇਕਿਨ ਸ਼ਿੰਦੇ ਨੇ ਬਹੁਤ ਕਮਾਲ ਕੀਤੀ ਹੈ, ਬਹੁਤ ਜ਼ਿਆਦਾ। ਔਰ ਮੈਂ ਚਾਹਾਂਗੀ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ ਹੈ। ਜਦੋਂ ਕੋਈ ਚੰਗਾ ਕੰਮ, ਚੰਗਾ ਕਨਸੈਪਟ ਲੈ ਕੇ ਆਉਂਦੇ ਨੇ ਤਾਂ ਉਹ ਫਿਲਮ ਅੱਗੇ ਜਾਣੀ ਚਾਹੀਦੀ।
ਬਟ ਚਲੋ, ਉਹ ਬੇਸ਼ੱਕ ਗੁਰੀ ਔਰ ਸ਼ਿੰਦਾ ਦੋ ਕਿਰਦਾਰ ਦਿਖਾਏ ਨੇ, ਹੈਗੇ ਤਾਂ ਸਾਡੀ ਹੋਈ ਸਮਾਜ ਦੇ ਨੇ। ਕਿਹੜਾ ਕਿਰਦਾਰ ਤੁਹਾਡੇ ਜ਼- ਅਸਲ ਜ਼ਿੰਦਗੀ ਦੇ ਜ਼ਿਆਦਾ ਨੇੜੇ ਹੈ? ਕਿਹਨੂੰ ਵੇਖ ਕੇ ਲੱਗ ਰਿਹਾ ਸੀ ਇਹ ਮੈਂ ਆ?
ਅਮ ਮੈਨੂੰ ਅ, ਸੱਚ ਪੁੱਛੇ ਤਾਂ ਮੈਨੂੰ ਕਦੀ ਕੁੱਟ ਪਈ ਹੀ ਨਹੀਂ ਹੈ।
ਕਦੇ ਵੀ ਨਹੀਂ? ਪੈਂਪਰਡ ਚਾਈਲਡ ਸੀਗੀ?
ਬਿਲਕੁਲ ਬਿਲਕੁਲ, ਮੇਰੇ ਪਾਪਾ ਨੇ ਤਾਂ ਕਦੀ ਵੀ ਨਹੀਂ ਡਾਂਟਿਆ ਤੱਕ ਵੀ ਨਹੀਂ ਅੱਜ ਤੱਕ। ਹਾਂ, ਮੰਮੀ ਦੀ ਡਾਂਟ ਜ਼ਰੂਰ ਪੈਂਦੀ ਹੁੰਦੀ ਸੀਗੀ ਕਿਉਂਕਿ ਆ ਨਹੀਂ ਕਰਨਾ, ਆ ਨਹੀਂ ਕਰਨਾ, ਆ ਨਹੀਂ ਕਰਨਾ, ਇਦਾਂ ਜ਼ਰੂਰ ਹੁੰਦਾ ਸੀ। ਤੇ ਲੇਕਿਨ ਇਹ ਹੈ ਕਿ ਅ, ਚਲੋ ਅਸੀਂ ਉਸ ਪਰਿਵਾਰ ਦੇ ਵਿੱਚ ਸੀਗੇ ਕਿ ਸਾਨੂੰ ਉਸ ਲੈਵਲ ਦਾ ਨਾਲ ਕੁੱਟ ਕੱਟ ਨਹੀਂ ਪਈ, ਥਪੇੜੇ ਨਹੀਂ ਪਏ।
ਰਾਈਟ, ਐਦਾਂ ਹੀ ਪਹੁੰਚ ਗਏ ਜਿੱਥੇ ਪਹੁੰਚਣਾ ਸੀ।
ਪਹੁੰਚ ਗਏ।
ਰਾਈਟ।
ਪਰ ਇਹ ਹੈ ਕਿ ਅ, ਦੇਖ, ਥੋੜਾ ਜਿਹਾ ਕਈ ਵਾਰੀ ਅਸੀਂ ਫਿਲਮ ਦੇ ਵਿੱਚ ਜਦੋਂ ਅਸੀਂ ਕੁਝ ਕਰਦੇ ਹਾਂ ਤਾਂ ਥੋੜਾ ਜਿਹਾ ਉਹਨੂੰ ਵਧਾ ਚੜਾ ਕੇ ਵੀ ਆਉਂਦਾ ਹੈ ਥੋੜਾ ਜਿਹਾ, ਤੇ ਥਪੇੜੇ ਬਹੁਤ ਖਾਦੇ ਨੇ ਕਈਆਂ ਨੇ ਤਾਂ।
ਜੀ,
ਪਰ ਇਹ ਵੀ ਸੱਚਾਈ ਹੈ ਕਿ ਪੰਜਾਬ ਦੇ ਵਿੱਚ ਇਹ ਹੈਗੀ ਵੀ ਹੈ ਪ੍ਰੋਬਲਮ।
ਹੈਗੀ ਹੈ, ਰਾਈਟ ਰਾਈਟ। ਪਰ ਮੈਮ ਬਹੁਤ ਬਹੁਤ ਫਰਕ, ਹਾਂਜੀ।
ਪਰ ਹਾਂ, ਮਤਲਬ ਇਹ ਕਿ ਬਾਹਰ ਵਿਦੇਸ਼ ਦੇ ਇਸ਼ੂ ਨੂੰ ਲੈ ਕੇ ਇੱਥੋਂ ਦੇ ਹਿਸਾਬ ਨਾਲ ਕਰਨਾ, ਉਹ ਹੈ ਕਿ ਅ, ਵਿਦੇਸ਼ ਦੇ ਵਿੱਚ ਬੱਚੇ ਨੋ ਡਾਊਟ ਕਿ ਮਾੜਾ ਜਿਹਾ ਵੀ ਕੁਝ ਹੁੰਦਾ ਤਾਂ ਇਸ ਤਰ੍ਹਾਂ ਦੇ ਨਾਲ ਕਨ- ਅ, ਅ, ਦਿਖਾਉਂਦੇ ਨੇ ਇਸ ਤਰ੍ਹਾਂ ਦਾ ਰੂਪ ਆਪਣਾ ਤੇ, ਲੇਕਿਨ ਪੰਜਾਬ ਦੇ ਵਿੱਚ ਉਸ ਚੀਜ਼ ਨਹੀਂ ਹੈਗੀ। ਲ- ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਇਹ ਹੱਸਦੇ ਹਸਾਉਂਦੇ ਹੋਏ ਇਸ ਟਾਈਪ ਦੇ ਕਨਸੈਪਟ ਦੇ ਜ਼ਰੀਏ ਇੱਕ ਇਹ ਸ਼ਬਦ ਕਹਿਣਾ, sorry, I love you, ਮਤਲਬ ਇਹ ਦੋ ਸ਼ਬਦ ਬਹੁਤ ਕਮਾਲ ਦੇ ਨੇ।
yes
ਦੇਖਣ ਨੂੰ ਭਾਵੇਂ ਬਹੁਤ ਛੋਟੇ ਜਿਹੇ ਸ਼ਬਦ ਨੇ, ਪਰ ਇਹਨਾਂ ਦਾ ਫੀਲ ਇੰਨਾ ਸੋਹਣਾ ਹੈ, ਇਹਨਾਂ ਦਾ ਫੀਲ ਇੰਨਾ ਕਮਾਲ ਦਾ ਹੈ ਕਿ ਅਹ, ਇਸ ਟਾਈਪ ਨਾਲ ਹੱਸਦੇ ਹਸਾਉਂਦੇ ਹੋਏ ਕਮਾਲ ਦੀ ਗੱਲ ਐਂਡ ਤੱਕ ਕਰ ਗਏ ਹੋ ਤੁਸੀਂ। ਬਹੁਤ ਮੁਬਾਰਕਬਾਦ ਦਿੰਦੀ ਹਾਂ ਮੈਂ ਪੂਰੀ ਟੀਮ ਨੂੰ ਔਰ ਨਰੇਸ਼ ਕਥੂਰੀਆ ਨੂੰ ਕਿ ਕੁਝ ਅਲੱਗ ਕਨਸੈਪਟ ਆਇਆ ਹੈ।
ਮੈਮ, ਬਿਲਕੁਲ ਸਿਨੇਮਾ ਚੇਂਜ ਹੋ ਰਿਹਾ ਹੈ ਨਾ, ਪਰ ਤੁਸੀਂ ਬੜੀ ਪਿਆਰੀ ਗੱਲ ਕੀਤੀ, sorry, I love you, thank you, ਇਹ ਬੜੇ ਸੋਹਣੇ ਸ਼ਬਦ ਨੇ। ਮਤਲਬ ਹੈਗੇ ਭਾਵੇਂ ਛੋਟੇ ਨੇ, ਇਹਨਾਂ ਦੇ ਅਰਥ ਬਹੁਤ ਵੱਡੇ ਨੇ, ਜ਼ਿੰਦਗੀ ਦੇ ਮਾਇਨੇ ਬਦਲਦੇ ਨੇ। ਤੁਹਾਡੀ ਜ਼ਿੰਦਗੀ ਦੇ ਮਾਇਨੇ ਵਾਕਈ ਬਦਲਦੇ ਦੇਖੇ? ਕਿਉਂਕਿ ਅੱਜਕੱਲ ਈਗੋ ਸਿਸਟਮ ਇੰਨੀ ਜ਼ਿਆਦਾ ਛੋਟਿਆਂ ਚ, ਵੱਡਿਆਂ ਚ, ਬਰਾਬਰ ਵਾਲਿਆਂ ਚ ਵੀ, ਇਹ ਬੋਲੂਗਾ ਤੇ ਟੂ ਕਹਿ ਦਾਂਗੇ, ਬਟ ਅਦਰਵਾਈਜ਼ ਨਹੀਂ।
ਨਹੀਂ, ਮੈਂ ਅਹ, ਮੇਰਾ ਵੱਖਰਾ ਸੁਭਾਅ ਹੈ ਇਸ ਬਾਰੇ ਦੇ ਵਿੱਚ। ਮੈਨੂੰ ਲੱਗਦਾ ਹੁੰਦਾ ਕਿ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਤਾਂ ਮੈਂ ਸੌਰੀ ਫੀਲ ਕਰਦੀ ਹਾਂ। ਮੈਂ ਈਵਨ ਕਿ ਮੈਂ ਛੋਟੇ ਬੱਚਿਆਂ ਨੂੰ ਵੀ ਕਹਿ ਦਿੰਦੀ ਹੁੰਦੀ ਹਾਂ, "ਓ ਆਮ ਸੌਰੀ ਬੇਟਾ, ਮੇਰੇ ਤੋਂ ਇਹ ਗਲਤੀ ਹੋ ਗਈ।" ਮਤਲਬ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਤੁਹਾਡਾ ਕੁਝ ਨਹੀਂ ਹੋਣਾ, ਮਤਲਬ ਤੁਸੀਂ ਉਸ ਸਿਚੁਏਸ਼ਨ ਨੂੰ ਸੰਭਾਲ ਲੈਂਦੇ ਹੋ। ਜੇ ਕੁਝ ਗਲਤ ਹੋਇਆ ਹੈ ਤਾਂ ਤੁਸੀਂ ਉਸ ਸਿਚੁਏਸ਼ਨ ਨੂੰ ਮੈਨੇਜ ਕਰ ਲੈਂਦੇ ਹੋ। ਤੁਹਾਨੂੰ ਇੰਨਾ ਕਰਨਾ ਆਉਣਾ ਚਾਹੀਦਾ। ਇੱਥੋਂ ਤੱਕ ਕਿ ਮੈਂ ਤਾਂ ਕਈ ਵਾਰੀ ਆਪਣੇ ਬੱਚਿਆਂ ਨੂੰ ਮਤਲਬ ਸਪੈਸ਼ਲੀ ਕਹਿੰਦੀ ਹੁੰਦੀ ਹਾਂ ਕਿ ਜੇ ਤੂੰ ਗਲਤੀ ਕੀਤੀ ਹੈ, ਤੈਨੂੰ ਸੌਰੀ ਬੋਲਣਾ ਪਏਗਾ। ਹੁਣ ਬੱਚਿਆਂ ਨੂੰ ਅਸੀਂ ਸਿਖਾਵਾਂਗੇ ਤਾਂ ਹੀ ਹੁੰਦਾ ਨਾ। ਬੱਚੇ ਤਾਂ ਬੱਚੇ ਹੁੰਦੇ ਨੇ, ਉਹ ਤਾਂ ਇੱਕ ਖਾਲੀ ਸਲੇਟ ਹੁੰਦੀ ਹੈ, ਜੋ ਉੱਕਰਦੇ ਜਾਓਗੇ ਉਸ ਤਰੀਕੇ ਨਾਲ ਬਣਦੇ ਜਾਣਗੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਬੱਚਿਆਂ ਨੂੰ ਅਸੀਂ ਜੋ ਸਿਖਾਵਾਂਗੇ ਉਹ ਜਾਏਗਾ ਅੱਗੇ। ਤੇ ਸੌਰੀ ਸ਼ਬਦ, ਆਈ ਲਵ you, ਮੈਂ ਤੈਨੂੰ ਪਿਆਰ ਕਰਦਾ, ਔਰ ਖਾਸ ਕਰਕੇ ਮਾਂ-ਬਾਪ ਨੂੰ ਜਦੋਂ ਅਸੀਂ ਬਹੁਤ ਕਲੋਜ਼ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ, ਮਦਰ ਫਾਦਰ ਦਾ, ਮਤਲਬ ਇਸ ਟਾਈਪ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਇਹ ਸ਼ਬਦ ਮਾਈਨਸ ਕਰਦੇ ਜਾ ਰਹੇ ਹਾਂ ਅਸੀਂ।
ਜੀ।
ਅਸੀਂ ਇਹ ਨਹੀਂ ਹੈ ਕਿ ਕਰਦੇ ਨਹੀਂ ਆ, ਪਿਆਰ ਕਰਦੇ ਆ, ਪਰ ਅਸੀਂ ਕਦੇ ਬੋਲ ਨਹੀਂ ਪਾਉਂਦੇ।
ਇਸ ਫਿਲਮ ਨੇ ਦਿਖਾ ਦਿੱਤਾ ਐਂਡ ਤੇ ਕਿ ਬੋਲਣਾ ਜ਼ਰੂਰੀ ਹੈ।
ਇਸ ਫਿਲਮ ਦੀ ਜੇ ਆਪਾਂ ਬਿਹਾਈਂਡ ਦਾ ਕੈਮਰਾ ਗੱਲ ਕਰੀਏ ਨਾ, ਗਰੇਵਾਲ ਫੈਮਿਲੀ ਦਾ ਬਹੁਤ ਵੱਡਾ ਰੋਲ ਹੈ, ਚਾਹੇ ਉਹ ਸ਼ਿੰਦਾ ਦੀ ਐਕਟਿੰਗ ਕਹਿ ਲਓ, ਗਿੱਪੀ ਗਰੇਵਾਲ ਜੀ ਦੀ ਗੱਲ ਕਰ ਲਓ, ਏਕਮ ਨੇ ਅਸਿਸਟੈਂਟ ਡਾਇਰੈਕਟਰ ਦਾ ਕੰਮ ਕੀਤਾ, ਗੁਰਬਾਜ਼ ਸੈੱਟ ਤੇ ਰਿਹਾ ਹੈ, ਹੈ ਨਾ?
ਬਹੁਤ ਬਿਲਕੁਲ ਬਿਲਕੁਲ
ਮੈਮ ਵੀ, ਰਵਨੀਤ ਮੈਮ, ਮੈਮ ਤੁਹਾਡੇ ਵੀ ਹਮਸਫਰ ਹਸਬੈਂਡ ਅੱਜ ਨਾਲ ਆਏ ਨੇ, ਹੈ ਨਾ? ਬਟ ਇੱਕ ਕਲਾਕਾਰ ਦੇ ਲਈ ਇਸ ਮੁਕਾਮ ਤੱਕ ਪਹੁੰਚਣਾ ਔਰ ਪਿੱਛੇ ਪਰਿਵਾਰ ਦਾ ਨਹਿਲਾ ਔਰ ਪਰਿਵਾਰ ਦਾ ਨਾਲ ਖੜਨਾ ਬਹੁਤ ਇੰਪੋਰਟੈਂਟ ਹੈ, ਨਹੀਂ ਤਾਂ ਇਹ ਸਪੋਰਟ ਤੋਂ ਬਿਨਾਂ ਜ਼ਰੂਰ ਮਤਲਬ ਪੋਸੀਬਲ ਹੀ ਨਹੀਂ ਹੈ ਕੁਝ ਵੀ। ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ।
ਬਿਲਕੁਲ ਬਿਲਕੁਲ ਪੋਸੀਬਲ ਨਹੀਂ ਹੈਗਾ। ਪਰਿਵਾਰ ਤੁਹਾਡਾ ਸਾਥ ਦਿੰਦਾ ਹੈ ਤਾਂ ਤੁਸੀਂ ਬਹੁਤ ਖੁੱਲ੍ਹ ਕੇ ਕੰਮ ਕਰਦੇ ਹੋ। ਔਰ ਮੈਂ ਤਾਂ ਇਸ ਗੱਲੋਂ ਬਹੁਤ ਲੱਕੀ ਹਾਂ ਕਿ ਮੇਰੇ ਪੇਰੈਂਟਸ ਨੇ ਵੀ ਮੇਰਾ ਸਾਥ ਦਿੱਤਾ, ਮੇਰੇ ਇਨ-ਲਾਜ਼ ਨੇ ਵੀ ਮੇਰਾ ਸਾਥ ਦਿੱਤਾ। ਹਸਬੈਂਡ ਨੂੰ ਤਾਂ ਦੇਣਾ ਹੀ ਪੈਣਾ,
<laughs> ਇੰਨੀ ਖੂਬਸੂਰਤ ਟੈਲੈਂਟਡ ਵਾਈਫ ਮਿਲੀ ਆ ਆਬਵੀਅਸਲੀ।
ਕਿਉਂਕਿ ਉਹ ਖੁਦ ਮਤਲਬ ਇੱਕ ਰਾਈਟਰ ਨੇ।
ਜੀ,
ਤੇ ਮੈਂ ਕਈ ਵਾਰੀ ਹੱਸਦੇ ਹੁੰਦੇ ਅਸੀਂ ਮਜ਼ਾਕ ਮਜ਼ਾਕ 'ਚ ਕਹਿੰਦੇ ਯਾਰ ਮੈਂ ਛੱਡ ਦੇਣਾ ਕੰਮ, ਮੈਂ ਮਤਲਬ ਵੀ ਆਹ ਕਰਨਾ ਹੁਣ, ਆਹ ਕਰਨਾ। ਉਹ ਉਹਨਾਂ ਦਾ ਹੁੰਦਾ ਕਿ ਤੈਨੂੰ ਨਾ ਮੈਂ ਤਾਂ ਵਿਆਹ ਤੇਰੇ ਨਾਲ ਕਰਵਾਇਆ ਕਿ ਤੂੰ ਥੀਏਟਰ ਕਰਦੀ ਹੈ ਤੇ ਤੂੰ ਕਲਾਕਾਰ ਹੈ ਤੇ ਥੀਏਟਰ ਤਾਂ ਤੂੰ ਕਦੀ ਛੱਡ ਨਹੀਂ ਸਕਦੀ, ਇਹ ਮੈਨੂੰ ਪਤਾ, ਤੂੰ ਜਿੰਨਾ ਮਰਜ਼ੀ ਬੋਲ ਲੈ ਉੱਥੋਂ।
ਕਲਾਕਾਰ, ਹਾਂਜੀ ਜੀ,
ਸੋ ਮਤਲਬ ਇੱਕ ਬੌਂਡਿੰਗ ਅੱਛੀ ਹੈਗੀ ਹੈ ਤਾਂ ਫਿਰ ਤੁਹਾਡਾ ਕੰਮ ਕਰਨਾ ਸੌਖਾ ਹੋ ਜਾਂਦਾ ਹੈ।
ਰਾਈਟ। ਮੈਮ, ਸਿਨੇਮਾ ਦੇ ਵਿੱਚ ਬਹੁਤ ਬਦਲਾਅ ਆ ਰਿਹਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਬੜੇ ਸੋਹਣੇ ਸੋਹਣੇ ਕਨਸੈਪਟਸ ਆ ਰਹੇ, ਸਪੈਸ਼ਲੀ ਦੇਖਿਆ ਜਾਂਦਾ ਹੈ ਗਿੱਪੀ ਗਰੇਵਾਲ ਜਦੋਂ ਵੀ ਆਉਂਦੇ ਨੇ ਕੁਝ ਨਵੇਕਲਾਪਨ ਤਾਂ ਹੁੰਦਾ ਹੀ ਹੈ ਕਨਸੈਪਟ ਦੇ ਵਿੱਚ। ਬਾਕੀ ਵੀ ਬਹੁਤ ਸੋਹਣਾ ਕੰਮ ਕਰ ਰਹੇ, ਬਟ ਉਹਨਾਂ ਤੋਂ ਇੱਕ ਉਮੀਦਾਂ ਵੱਖਰੀਆਂ ਬਣ ਗਈਆਂ ਨੇ। ਸੋ ਸਿਨੇਮਾ ਦੇ ਇਸ ਬਦਲਦੇ ਹੋਏ ਦੌਰ ਨੂੰ ਖੁਦ ਦੇ ਨਾਲ ਕਿਸ ਤਰ੍ਹਾਂ ਜੋੜ ਕੇ ਵੇਖਦੇ ਹੋ, ਜਦੋਂ ਸ਼ੁਰੂਆਤ ਕੀਤੀ ਸੀ, ਜਦੋਂ ਹੁਣ ਕੰਮ ਕਰ ਰਹੇ ਹੋ ਅੱਗੇ?
ਬਹੁਤ ਚੰਗਾ ਲੱਗਦਾ ਹੈ। ਜਦੋਂ ਪਹਿਲੀ ਪਹਿਲੀ ਫਿਲਮ ਕੀਤੀ ਸੀ ਤੇ ਉਦੋਂ ਬਹੁਤ ਡਰਾਇਆ ਗਿਆ ਸੀਗਾ, ਤੂੰ ਕਰ ਲੇਂਗੀ, ਤੂੰ ਕਰ ਲੇਂਗੀ।
ਹੂੰ
ਸੋ ਮਤਲਬ ਮੇਰੀ ਫਸਟ ਫਿਲਮ ਵੈਸੇ ਤਾਂ ਬਾਗੀ ਸੀਗੀ, ਪਰ ਉਸ ਤੋਂ ਪਹਿਲਾਂ ਮੰਨਤ ਆ ਗਈ ਸੀਗੀ ਨਾ। ਤਾਂ ਉਦੋਂ ਉਦੋਂ ਦਾ ਦੌਰ ਤੇ ਅੱਜ ਦੇ ਦੌਰ ਦੇ ਵਿੱਚ ਦੇਖੀਏ ਤਾਂ ਹੁਣ ਅੱਜ ਕੱਲ੍ਹ ਬਹੁਤ ਕੰਮ ਹੈ, ਕੰਟੀਨਿਊਟੀ ਦੇ ਵਿੱਚ ਹੋ ਰਿਹਾ ਹੈ। ਮੈਂ ਹਮੇਸ਼ਾ ਮੇਰੀ ਇਹ ਭਾਲ ਹੁੰਦੀ ਹੈ ਕਿ ਮੈਂ ਜੇ ਮਦਰ ਦਾ, ਆਬਵੀਅਸਲੀ ਮਦਰ ਦੇ ਕੈਰੈਕਟਰ ਕਰਨੇ ਹੈ ਤਾਂ ਉਸ ਕੈਰੈਕਟਰ ਦੇ ਵਿੱਚ ਕੁਝ ਕਰਨ ਲਈ ਹੋਵੇ, ਮਤਲਬ ਡੰਮੀ ਜਿਹੀ ਮਾਂ ਬਣਾ ਕੇ ਖੜੀ ਨਹੀਂ ਕਰਨਾ।
ਜੀ ਜੀ ਬਿਲਕੁਲ, ਇਮੋਸ਼ਨ, ਹੂੰ
ਸੱਚੀ ਮੁੱਚੀ ਚਾਹੇ ਇੱਕ ਡਾਇਲੌਗ ਹੀ ਹੋਵੇ ਪੂਰੀ ਫਿਲਮ 'ਚ, ਚਾਹੇ ਇੱਕ ਮਿੰਟ ਲਈ ਸਾਇਲੈਂਟਲੀ ਨਿਕਲਣਾ ਹੋਵੇ, ਬਟ ਉਹ ਕੁਝ ਹੋਵੇ ਕਰਨ ਲਈ, ਹੈ ਨਾ, ਐਜ਼ ਏ ਐਕਟਰ।
ਰਾਈਟ, ਹੂੰ
ਮਤਲਬ ਮੇਰੀ ਇੱਛਾ ਹਮੇਸ਼ਾ ਰਹਿੰਦੀ ਹੈ ਕਿ ਐਜ਼ ਏ ਐਕਟਰ ਕੁਝ ਵੱਖਰਾ ਹੋਏਗਾ ਤਾਂ ਕਰਨ ਨੂੰ ਦਿਲ ਕਰਦਾ।
ਵੈਰੀ ਨਾਈਸ
ਸੋ ਇਸ ਮਤਲਬ ਭਾਲ ਦੇ ਵਿੱਚ ਮੈਂ ਹਮੇਸ਼ਾ ਰਹਿੰਦੀ ਹਾਂ। ਮੈਨੂੰ ਲੱਗਦਾ ਹੁੰਦਾ ਕਿ ਕੁਝ ਵੱਖਰਾ ਕਰਾਂਗੇ ਤਾਂ ਮਜ਼ਾ ਵੀ ਆਉਂਦਾ ਕਰਕੇ ਔਰ ਆਡੀਅੰਸ ਨੂੰ ਵੀ ਚੰਗਾ ਲੱਗਦਾ।
ਜੀ। ਮੈਂ ਖੜੇ ਖੜੋਤੇ ਜ਼ਿਆਦਾ ਸਮਾਂ ਨਹੀਂ ਲਵਾਂਗੀ, ਇੱਕ ਸਵਾਲ ਜ਼ਰੂਰ ਪੁੱਛਾਂਗੀ। ਨਿਰਮਲ ਰਿਸ਼ੀ ਮੈਮ ਸਾਡੀ ਉਹ ਮਿਸਾਲ ਬਣ ਗਏ ਨੇ ਜੋ ਮੈਨੂੰ ਲੱਗਦਾ ਹਰ ਕੋਈ ਚਾਹੇਗਾ ਬਣਨਾ। ਸਾਡੇ ਵਰਗੇ ਵੀ ਅੱਜ ਜਦੋਂ ਆਏ ਸੀ, ਅਮਨ ਉਹਨਾਂ ਤੋਂ ਤੁਰਿਆ ਵੀ ਨਹੀਂ ਜਾਂਦਾ ਹੈ ਨਾ, ਤੇ ਉਹਨਾਂ ਨੂੰ ਲੈ ਕੇ ਆਏ ਆ, ਫਿਲਮ ਦਾ ਹਿੱਸਾ ਬਣੇ ਨੇ, ਕੰਮ ਕਰ ਰਹੇ ਨੇ, ਸਟਿਲ ਹੁਣੇ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਗਿਆ।
ਬਿਲਕੁਲ,
So she is a proud and we are really proud of her, ਹੈ ਨਾ?
yes,
ਸੋ ਤੁਸੀਂ ਉਹਨਾਂ ਨੂੰ ਜਦੋਂ ਦੇਖਦੇ ਹੋ, ਉਹਨਾਂ ਨਾਲ ਕੰਮ ਕਰਦੇ ਹੋ ਤੁਸੀਂ, I mean, how is that feel?
ਬਹੁਤ ਚੰਗਾ ਲੱਗਦਾ, ਬਹੁਤ ਜ਼ਿਆਦਾ, ਕਿਉਂਕਿ ਸਾਰੇ ਕਹਿੰਦੇ ਹੁੰਦੇ ਨੇ ਮੈਨੂੰ ਮੈਨੂੰ ਪਰਸਨਲੀ ਮੈਂ ਦੱਸਾਂ ਤਾਂ ਮੈਨੂੰ ਘਰੋਂ ਮੇਰੇ ਰਿਸ਼ਤੇਦਾਰਾਂ ਤੋਂ ਇਹ ਝਿੜਕਾਂ ਪੈਂਦੀਆਂ ਹੁੰਦੀਆਂ ਵੀ ਤੂੰ ਇਹ ਕੰਮ ਕਿੰਨੀ ਕੁ ਦੇਰ ਤੱਕ ਕਰੇਂਗੀ, ਜਿੱਦਣ ਗੋਡੇ ਖੜ੍ਹ ਗਏ, ਜਿੱਦਣ ਥੱਕ ਗਈ, ਜਿੱਦਣ ਸਾਹ ਸੱਤ ਖਤਮ ਹੋ ਗਏ ਤੇ ਕੀ ਕਰੇਂਗੀ ਉਦੋਂ?
ਹਮ
ਮਹਾ ਕੋਈ ਸਾਹ ਸੱਤ ਖਤਮ ਨਹੀਂ ਹੁੰਦੇ, ਕਲਾਕਾਰ ਕਦੇ ਵੀ ਬੁੱਢਾ ਨਹੀਂ ਹੋ ਸਕਦਾ। ਸੋ ਇਸ ਕਰਕੇ ਕਲਾ ਦੀ ਜਿਹੜੀ ਐਨਰਜੀ ਹੈ, ਉਹ ਹਮੇਸ਼ਾ ਸਾਡੇ ਅੰਦਰ ਰਹੀ ਹੈ ਤੇ ਜਦੋਂ ਮੈਂ ਇਹਨਾਂ ਨੂੰ ਦੇਖਦੀ ਹਾਂ, ਸਾਨੂੰ ਹੋਰ ਐਨਰਜੀ ਮਿਲਦੀ ਹੈ ਨਾ। ਸਾਡੇ ਮਤਲਬ ਸਾਨੂੰ ਲੱਗਦਾ ਹੈ ਕਿ ਅਸੀਂ ਐ ਨਹੀਂ ਹੈ ਕਿ ਅਸੀਂ ਥੱਕ ਕੇ ਬੈਠ ਜਾਵਾਂਗੇ। ਨੋ, ਅਸੀਂ ਨਹੀਂ ਥੱਕ ਸਕਦੇ। ਕਲਾਕਾਰ ਦੀ ਜਿਹੜੀ ਕਲਾ ਨਾਲ ਜੁੜਿਆ ਹੋਇਆ ਜਿਹੜਾ ਰਿਸ਼ਤਾ ਹੈ ਕਲਾਕਾਰ ਦਾ, ਉਹ ਕਦੇ ਵੀ ਖਤਮ ਨਹੀਂ ਹੋ ਸਕਦਾ। ਸੋ ਮੈਨੂੰ ਤਾਂ ਖੁਸ਼ੀ ਹੁੰਦੀ।
ਬਤੌਰ ਕਲਾਕਾਰ ਖੁਸ਼ ਹੋ, ਸਕੂਨ ਹੈ?
ਯੈਸ, ਬੇਹੱਦ ਬੇਹੱਦ।
ਕੀ ਬਾਤ
ਹੋਰ ਮੈਨੂੰ ਕੁਝ ਕਰਨਾ ਹੀ ਨਹੀਂ ਆਉਂਦਾ। ਸੋ ਇਸ ਕਰਕੇ ਇਸ ਤੋਂ ਇਲਾਵਾ ਮੈਨੂੰ ਕੁਝ ਨਹੀਂ ਆਉਂਦਾ।
ਜੀ,
ਮੇਰੀ ਰੋਜ਼ੀ ਰੋਟੀ ਸਭ ਕੁਝ, ਮੇਰਾ ਮੰਦਿਰ ਮਸਜਿਦ ਸਭ ਕੁਝ ਇੱਥੇ ਹੀ ਹੈ।
ਕੀ ਬਾਤ ਹੈ ਮੈਮ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
Thank you, thank you,
ਆਈ ਵਿਸ਼ ਕਿ ਤੁਸੀਂ ਹੈਲਦੀ ਵੈਲਦੀ ਰਹੋ ਐਂਡ ਇਸੇ ਤਰ੍ਹਾਂ ਸੋਹਣਾ ਸਿਨੇਮਾ ਲੈ ਕੇ ਆਉਂਦੇ ਰਹੋ।
thank you, thank you so much, thank you.
So thank you so much, ਸਤਿ ਸ਼੍ਰੀ ਅਕਾਲ ma'am. Thank you, thank you.